ਫਿਰ ਪੰਜਾਬ ਨੂੰ ਰੇਲਵੇ ਵੱਲੋਂ ਬਹੁਤ-ਬਹੁਤ ਵੱਡੀਆਂ ਮੁਬਾਰਕਾਂ ਵਧਾਈ ਕਿਉਂਕਿ ਆ ਮੈਂ ਇੱਥੇ ਦਿਖਾਉਣਾ ਚਾਹਨਾ ਹੈ ਜਿਹੜੀ ਸਾਰੀ ਆਪਣਾ ਕੋਈ ਵੀ ਮਾਲ ਪਾੜਾ ਜਿਹੜੀਆਂ ਗੱਡੀਆਂ ਐ ਸਾਡੀਆਂ ਫਰੇਟ ਦੀਆਂ ਜਿਹੜੀਆਂ ਗੱਡੀਆਂ ਐ ਜਿਹੜੀਆਂ ਸਾਰੀਆਂ ਪਹਿਲਾਂ ਇਧਰੋਂ ਪਿੱਛੋਂ ਬਠਿੰਡੇ ਤੋਂ ਹੁੰਦੀਆਂ ਹੋਈਆਂ ਕਿਉਂਕਿ ਬڑے-ਬڑے ਪਲਾਂਟ ਨੇ ਫੈਕਟਰੀਆਂ ਐਫਸੀਆਈ ਹੋਰ ਸਾਰਿਆਂ ਦੀਆਂ ਜਿਹੜੀਆਂ ਮਾਲ ਪਾੜਾ ਫਰੇਟ ਦੀਆਂ ਗੱਡੀਆਂ ਸੀ ਉਹ ਸਾਰੀਆਂ ਇਧਰੋਂ ਆਪਣੇ ਮਾਲਵੇ ਚੋਂ ਕੌਲੀ ਹੁੰਦੀਆਂ ਹੋਈਆਂ ਅੱਗੇ ਰਾਜਪੁਰੇ ਜਾਂਦੀਆਂ ਸੀ ਸਾਰੀਆਂ ਰਾਜਪੁਰੇ ਰਾਜਪੁਰੇ ਇੱਕ ਬੜਾ ਵੱਡਾ ਜੰਕਸ਼ਨ ਤੇ ਉੱਥੇ ਬੜੀ ਭਾਰੀ ਟ੍ਰੈਫਿਕ ਦੀ ਸਮੱਸਿਆ ਸੀ ਕਿਉਂਕਿ ਸਾਰੀਆਂ ਜਿੰਨੇ ਵੀ ਆਪਣੀਆਂ ਸੁਪਰ ਫਾਸਟ ਸਟ੍ਰੀਟਸ ਨੇ ਜਾਏ ਉਹਦੇ ਵਿੱਚ ਸ਼ਤਾਬਦੀ ਚਲਦੀਆਂ ਐ ਚਾਹੇ ਉਹਦੇ ਵਿੱਚ ਬੰਦੇ ਵਾਰਤ ਚਲਦੀਆਂ ਚਾਹੇ ਹੋਰ ਪੈਸੈਂਜਰ ਚਲਦੀਆਂ ਉੱਥੇ ਬੜੀ ਵੱਡੀ ਦਿੱਕਤ ਆਉਂਦੀ ਸੀ ਹੁਣ ਤਕਰੀਬਨ ਇਹ ਜਿਹੜੀ ਅੱਗੇ ਇੱਥੋਂ ਰਾਜਪੁਰੇ ਜਿਹੜੀ ਆ ਸਾਡੀ ਮੇਨ ਲਾਈਨ ਆ ਜਿਹੜੀ ਜਿੱਥੇ ਸਾਡੀਆਂ ਪੈਸੈਂਜਰ ਗੱਡੀਆਂ ਚਲਦੀਆਂ ਮਾਲ ਪਾੜਾ ਇਹਦੇ ਵਿੱਚ ਹੀ ਇਹ ਫਰੇਟ ਦੀ ਚਲਦੀ ਸੀ ਤੇ ਤਕਰੀਬਨ 100 ਕਿਲੋਮੀਟਰ ਤੋਂ ਉੱਤੇ ਜਾ ਕੇ ਥੱਲੇ ਪਿਲਕਨੀ ਜਿਹੜਾ ਸਹਾਰਨਪੁਰ ਦੇ ਕੋਲ ਆ ਉੱਥੇ ਜਾ ਕੇ ਫਰੇਟ ਕੋਰੀਡੋਰ ਵਾਲੀ ਜਿਹੜੀ ਸਾਡੀ ਡੀ ਐਫ ਸੀ ਆ ਉਹਦੇ ਉੱਤੇ ਚੜਦੀ ਸੀ ਹੁਣ ਅਸੀਂ 440 ਕਰੋੜ ਰੁਪਈਆ ਦਾ ਟੋਟਲ ਜਿਹੜਾ ਇਹਦੇ ਉੱਤੇ ਲੱਗਣਾ ਹੈ ਤੇ ਇਹ ਨਵੀਂ ਲਾਈਨ ਆ ਜਿਹੜੀ ਤਕਰੀਬਨ 13 ਕਿਲੋਮੀਟਰ ਦੀ ਆ ਹੁਣ ਤੁਸੀਂ ਦੇਖੋ ਸਿੱਧੀ ਹੋ ਰਿਓ ਨਾ ਇਹ ਜਿਹੜੀਆਂ ਫਰੇਟ ਵਾਲੀਆਂ ਮਾਲ ਪਾੜਾ ਗੱਡੀਆਂ ਨੇ ਸਾਰੀਆਂ ਇਹ ਨਾ ਰਾਜਪੁਰੇ ਜਾਣ ਦੀ ਲੋੜ ਪਊ ਨਾ ਟ੍ਰੈਫਿਕ ਦੀ ਫਸਣ ਦੀ ਸਮੱਸਿਆ ਪੈਸੈਂਜਰ ਟ੍ਰੇਨਾਂ ਪੂਰੀ ਸਪੀਡ ਨਾਲ ਅਮਰਸਰ ਸਾਹਿਬ ਤੱਕ ਜੰਮੂ ਅੱਗੇ ਸ਼੍ਰੀਨਗਰ ਤੱਕ ਜਾਂਦੀਆਂ ਨੇ ਤੇ ਚਾਹੇ ਲੁਧਿਆਣਾ ਹੋਵੇ ਜਨੰਧਰ ਹੋਵੇ ਤੇ ਹੁਣ ਇਹ ਸਿੱਧੀ ਜਲੀ ਲਾਈਨ ਆ ਤੇਰਾ ਕਿਲੋਮੀਟਰ ਦੀ 400 440 ਕਰੋੜ ਰੁਪਏ ਦੀ ਇਹ ਸਿੱਧੀ ਕੋਲੀ ਤੋਂ ਇੱਥੇ ਸਿੱਧੀ ਜਾ ਕੇ ਫਰੇਟ ਕੋਰੀਡੋਰ ਆ ਜਿਹੜਾ ਡੀ ਐਫ ਸੀ ਆ ਉਹਦੇ ਉੱਤੇ ਚੜ ਜੂਗੀ ਕੋਈ ਵੀ ਸਾਡੀ ਜਿਹੜੀ ਦੂਜੀ ਟਰੈਕ ਆ ਉਹਦੇ ਉੱਤੇ ਕੋਈ ਵਿਗੜ ਨਹੀਂ ਪਾਏਗੀ ਤੇ ਨਾ ਤਾਂ ਪੈਸੈਂਜਰ ਗੱਡੀਆਂ ਨੂੰ ਕੋਈ ਪ੍ਰੋਬਲਮ ਆਏਗੀ ਨਾ ਇਹ ਸਾਡੇ ਜੰਕਸ਼ਨ ਤੇ ਕੋਈ ਟ੍ਰੈਫਿਕ ਹੋਏਗੀ ਇਹ ਨਮੀ ਰੇਲਵੇ ਦੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਹੁਤ ਧੰਨਵਾਦ ਕਰਦਾ ਆ ਸਾਡੀ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸੋਚ ਕਿਉਂਕਿ ਜਦੋਂ ਆਪ ਪੰਜਾਬ ਦੇ ਨਮਾਇंदे ਹੋੜ ਕੇ ਪੰਜਾਬ ਦੇ ਹੁੰਨੇ ਆ ਤੇ ਇੱਕ ਇੱਕ ਸਮੱਸਿਆ ਪਤਾ ਹੁੰਦੀ ਆ ਥੋੜੀ ਥੋੜੀ ਕੀ ਉੱਥੇ ਦਿੱਕਤਾਂ ਆ ਤੇ ਅੱਜ ਇਹ ਪੂਰਾ ਜਿਹੜਾ ਪ੍ਰੋਜੈਕਟ ਹੈ ਰੇਲਵੇ ਵੱਲੋਂ ਹੋਏਗਾ ਤੇ ਕੋਲੀ ਤੋਂ ਸਿੱਧੀ ਜਿਹੜੀ ਇੱਥੇ ਸ਼ੰਭੂ ਕੋਲੀ ਤੋਂ ਸ਼ੰਭੂ ਜੰਕਸ਼ਨ ਤੇ ਜਿਹੜਾ ਇਹ ਫਰੇਟ ਕੋਰੀਡੋਰ ਨਾਲ ਜੁੜ ਜਾਏਗੀ ਤੇ ਉਹਦੇ ਨਾਲ ਇੱਕ ਕਲੀਅਰ ਆਪਣਾ ਫਰੇਟ ਵੀ ਸੌਖੀ ਜਗ੍ਹਾ ਛੇਤੀ ਪਹੁੰਚੇਗਾ ਬਹੁਤ ਵੱਡਾ ਲਾਭ ਆ ਜਿਹੜਾ ਇਹ ਬਿਜ਼ਨਸ ਦਾ ਤੇ ਪੈਸੇਂਜਰਾਂ ਦਾ ਹੋਏਗਾ ਮੈਂ ਇਸ ਗੱਲ ਦੀ ਮੁਬਾਰਕਵਾਦ ਸਾਰੇ ਪੰਜਾਬ ਵਾਲਿਆਂ ਨੂੰ ਦਿੰਦਾ ਤੇ ਇਸੇ ਤਰੀਕੇ ਨਾਲ ਰੇਲਵੇ 5000 ਕਰੋੜ ਤੋਂ ਉੱਤੇ ਦਾ ਬਜਟ ਆ ਤੇ ਇਹ ਜਿਹੇ ਚੀਜ਼ਾਂ ਬਹੁਤ ਇਹ ਆ ਸਾਲ ਚ ਹੋਣਗੀਆਂ ਧੰਨਵਾਦ